को ਸਾਡੇ ਬਹੁਤ ਵੱਡੇ ਅਫਸਰ ਆਮ ਤੌਰ ਤੇ ਪਹਿਲਾਂ ਛੋਟੇ ਮੋਟੇ ਲੋਕਾਂ ਨਾਲ ਠੱਕੇਬਾਜ਼ੀ ਹੁੰਦੀ ਸੀਗੀ ਪਰ ਹਰਿਆਣਾ ਸਰਕਾਰ ਦੇ ਵਿੱਚ ਆਈਪੀਐਸ ਅਫਸਰ ਏਡੀਜੀ ਵੀ ਪੂਰਨ ਕੁਮਾਰ ਜਿਹੜੇ ਕਿ ਇਸ ਵਰਤਾਰੇ ਤੋਂ ਔਖੇ ਹੋ ਕੇ ਸਰਕਾਰ ਦੇ ਦਲਤ ਵਿਰੋਧੀ ਵਰਤਾਰੇ ਤੋਂ ਔਖੇ ਹੋ ਕੇ ਨੇ ਸੂਸਾਇਡ ਕੀਤਾ ਉਹ ਸਰਕਾਰ ਦੇ ਕੰਮ ਤੇ ਜੂ ਨਹੀਂ ਸਰਗਦੀ ਅਸੀਂ ਬੜੀ ਦੇਰ ਦੇ ਰੌਲਾ ਪਾਉਂਦੇ ਆ ਕਿ ਸਰਕਾਰ ਨੇ ਸੰਵਿਧਾਨ ਦੀਆਂ ਧੱਜੀਆਂ ਢਾਈਆਂ ਡਾਕਟਰ ਭੀਮrao ਅੰਬੇਦਕਰ ਜੀ ਵੱਲੋਂ ਬਣਾਇਆ ਸੰਵਿਧਾਨ ਉਹਦਾ ਬਿਲਕੁਲ ਇਹਨਾਂ ਨੂੰ ਚਿੰਤਾ ਕਿਸੇ ਗੱਲ ਦੀ ਨਹੀਂ ਉਹਨਾਂ ਨੇ ਜਾਣਬੁੱਝ ਕੇ ਅੱਜ ਜਿਹੜੇ ਗਰੀਬ ਲੋਕ ਨੇ ਪਿਛੜੇ ਲੋਕ ਨੇ ਉਹਨਾਂ ਨੂੰ ਟੰਗ ਕਰਨਾ ਸ਼ੁਰੂ ਕੀਤਾ ਔਰ ਇਹ ਬਹੁਤ ਵੱਡੀ ਮਿਸਾਲ ਹੈ ਕਿ ਜਿੱਥੇ ਅੱਜ ਇੱਕ ਬਹੁਤ ਵੱਡੇ ਪੁਰਾਣੇ ਆਈਪੀਐਸ ਅਫਸਰ ਏਡੀਜੀਪੀ ਰੈਂਕ ਦੇ ਅਫਸਰ ਉਹਨਾਂ ਨੂੰ ਅੱਜ ਆਪਣੀ ਜਾਨ ਗਵਾਉਣੀ ਪਈ ਹੈ ਔਰ ਸਰਕਾਰ ਬੇਖਬਰ ਹੈ ਸਰਕਾਰ ਨੂੰ ਕੋਈ ਚਿੰਤਾ ਨਹੀਂ ਅੱਜ ਕਾਂਗਰਸ ਪਾਰਟੀ ਇਸ ਵਰਤਾਰੇ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਦੀ ਦਲਤ ਪ੍ਰੋਤੀ ਨੀਤੀਆਂ ਦੇ ਖਿਲਾਫ ਅੱਜ ਸਾਰੇ ਪੰਜਾਬ ਵਿੱਚ ਕੈਟਲ ਮਾਰਚ ਕੀਤਾ ਜਾ ਰਿਹਾ ਹੈ ਔਰ ਅੱਜ ਇਸ ਕੈਂਡਲ ਮਾਰ ਜਿੱਥੇ ਸਾਡੀ ਜ਼ਿਲ੍ਹਾ ਕਾਂਗਰਸ ਕਮੇਟੀ ਹਾਜ਼ਰ ਹੈ ਉਥੇ ਸਾਡੇ ਉਮੀਦਵਾਰ ਕਰਨਬੀਰ ਬੁਰਜ ਸਾਹਿਬ ਸਾਡੇ ਆਈਸੀਸੀ ਦੇ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਸਾਹਿਬ ਸਾਡੇ ਭਲਾਈਪੁਰ ਸਾਹਿਬ ਐਮਐਲਏ ਸਾਹਿਬ ਸਾਡੇ ਸਾਰੇ ਜ਼ਿਲ੍ਹੇ ਦੇ ਮੇਨ ਅਹੁਦੇਦਾਰ ਸਾਹਿਬਾਨ ਆਏ ਨੇ ਔਰ ਅਸੀਂ ਸਰਕਾਰ ਨੂੰ ਇਹ ਗੱਲ ਕਹਾਂਗੇ ਕਿ ਸਰਕਾਰ ਬਾਝ ਆਵੇ ਦਲਤ ਜਿਹੜੇ ਆ ਉਹ ਇਕੱਲੇ ਨਹੀਂ ਸਾਰੀ ਕਾਂਗਰਸ ਪਾਰਟੀ ਕੋ ਕਾਂਗਰਸ ਇੱਕ ਸੈਕੂਲਰ ਜਮਾਤ ਹੈ ਦਲਤਾਂ ਦੇ ਹਿੱਤਾਂ ਦੀ ਰਖਵਾਲੀ ਕਰਨ ਵਾਲੀ ਜਮਾਤ ਹੈ ਅਸੀਂ ਡਟ ਕੇ ਉਹਨਾਂ ਨਾਲ ਖੜਾਂਗੇ ਔਰ ਬੀਜਪੀ ਨੂੰ ਕਹਾਂਗੇ ਕਿ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਇਹ ਗੱਲ ਸਭ ਜਿਸ ਤਰ੍ਹਾਂ ਕਹੇ ਜਾ ਰਿਹਾ ਕਿ ਬੀਜਪੀ ਸਰਕਾਰ ਦੇ ਵੱਲੋਂ ਕਿ ਜੇ ਕੋਈ ਪੰਜਾਬ ਦਾ ਮਾਹੌਲ ਠੀਕ ਕਰ ਸਕਦਾ ਹੈ ਤੇ ਉਹ ਬੀਜਪੀ ਸਰਕਾਰ ਹੀ ਕਰ ਸਕਦੀ। ਉਹ ਭਾਰਤੀ ਜਨਤਾ ਪਾਰਟੀ ਤੇ ਲੱਭਣੀ ਨਹੀਂ ਇਨਸਾਫ ਹੋਣੇ ਕਿਹੜਾ ਮਾਹੌਲ ਠੀਕ ਕਰਨਾ ਜੀ। ਉਹ ਤੇ ਅੱਗ ਲਾ ਸਕਦੇ ਆ। ਸਾਡੇ ਕਿਸਾਨਾਂ ਨੂੰ ਕੁੱਟਣ ਵਾਲੀ ਬੀਜਪੀ ਸਰਕਾਰ ਆ। ਕਾਲੇ ਕਾਨੂੰਨ ਬਣਾਉਣ ਵਾਲੀ ਬੀਜਪੀ ਸਰਕਾਰ ਆ। ਉਹ ਸਾਡੇ ਪੰਜਾਬ ਨੂੰ ਕੀ ਇਨਸਾਫ ਦੇ ਸਕਦੀ ਹੈ? ਇਹ ਸਿਰਫ ਤੇ ਸਿਰਫ ਇਹ ਦਿਖਾਵੇ ਵਾਸਤੇ ਹੋ ਰਿਹਾ ਬਾਕੀ ਇਹਨਾਂ ਦੇ ਮਨ ਵਿੱਚ ਕੋਈ ਪੰਜਾਬ ਪਰ ਦੀ ਕੋਈ ਸਿਆਣੀ ਸੋਚ ਨਹੀਂ। ਪੰਜਾਬ ਨੂੰ ਸਾਰਿਆਂ ਨੂੰ ਇਕੱਠਾ ਰੱਖਣਾ ਸਾਰੇ ਸਾਰੇ ਧਰਮਾਂ ਦਾ ਸਾਰੇ ਫਿਰਕਿਆਂ ਦਾ ਸਨਮਾਨ ਰੱਖਣਾ ਉਹਦੇ ਬਸ ਦੀ ਗੱਲ ਏ ਉਹ ਸਿਰਫ ਗੱਲਾਂ ਕਰਦੀ ਐ ਅਸਲੀਅਤ ਹੋਰ ਐ ਕੁਝ ਆਮ ਪਾਰਟੀ ਦੀ ਨੀਤੀਆਂ ਨੂੰ ਕਿਸ ਨੇ ਦੇਖਦੇ ਆ ਆਮ ਪਾਰਟੀ ਵੀ ਉਸੇ ਨੀਤੀਆਂ ਤੇ ਚੱਲਦੀ ਐ ਜੋ ਭਾਰਤੀ ਜਨਤਾ ਪਾਰਟੀ ਕਰਦੀ ਉਹ ਕਰਦੀ ਐ ਜੀ ਉਹਨੇ ਵੀ ਸਾਡੇ ਕਿਸਾਨ ਕੋਟੇ ਨੇ ਵੀ ਕਿਸਾਨ ਕੋਟੇ ਆ ਔਰ ਲੋਕ ਇਹਨਾਂ ਦੇ ਭਾਂਡੇ ਮੁੱਦੇ ਮਾਰਦ ਵਾਸਤੇ ਪੂਰੇ ਤਤਪਾਰ ਆ ਲੋਕਾਂ ਨੇ ਆਪਣਾ ਮਨ ਬਣਾ ਲਿਆ ਕਿ ਭਾਰਤੀ ਜਨਤਾ ਪਾਰਟੀ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਹੋਵੇ ਇਹ ਪੰਜਾਬ ਵਿੱਚ ਲੱਭੇਗੀ ਨਹੀਂ ਤੁਸੀਂ ਦੇਖੋਗੇ 2027 ਵਿੱਚ ਕਾਂਗਰਸ ਦੀ ਸਰਕਾਰ ਬਣੀ ਉਹ ਆਪਣੀ ਸ਼ਾਨਦਾਰ ਸਰਕਾਰ ਬਣੇ। ਅੱਜ ਉਹ ਕੈਂਡਲ ਮਾਰਚ ਕੀਤਾ ਹੈ ਜਿਹਦਾ ਇਸ ਦਾ ਕੀ ਮੈਸੇਜ ਆਏਗਾ ਜੀ? ਇਹਦਾ ਮੈਸੇਜ ਹੈ ਕਾਂਗਰਸ ਪਾਰਟੀ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਇਹ ਦੇਰੀ ਹੈ ਔਰ ਸਾਡੇ ADGP ਸਾਹਿਬ ਵਾਈਸ ਆਫੀਸਰ ਪੂਰਨ ਕੁਮਾਰ ਜੀ ਨੂੰ ਜਿਹੜਾ ਹੈ ਉਹ ਅਸੀਂ ਇਨਸਾਫ ਦਿਵਾਉਣ ਵਾਸਤੇ ਅੱਜ ਕਾਂਗਰਸ ਪਾਰਟੀ ਸੜਕਾਂ ਤੇ ਉਤਰੀ ਹੈ ਔਰ ਅੱਜ ਇਸ ਗੱਲ ਦੀ ਬਹੁਤ ਵੱਡੇ ਪੱਧਰ ਤੇ ਨਿਖੇਧਿਆਰ ਨਿੰਦਿਆ ਕਰਦੇ ਹਾਂ ਸਖਸ਼ ਸ਼ਬਦਾਂ ਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਸੰਘਰਸ਼ ਕਰਕੇ ਜੀਵਨ ਚ ਆਪਣੀ ਸਟਾਪ ਪੋਸਟ ਤੇ ਪਹੁੰਚੇ ਔਰ ਜਿੰਨਾ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋਣਾ ਪਿਆ ਔਰ ਜੇ ਕੈਸੇ ਲੋਕ ਜੋ ਆਪਣੀ ਚੰਗੀ ਚੇਅਰ ਤੇ ਪਾਵਰਫੁਲ ਚੇਅਰ ਤੇ ਬੈਠੇ ਐ ਉਹਨਾਂ ਲੋਕਾਂ ਨੂੰ ਵੀ ਜਦੋਂ ਸੰਘਰਸ਼ ਕਰਨਾ ਪੈ ਰਿਹਾ ਇਨਸਾਫ ਵਾਸਤੇ ਜਸਟਿਸ ਵਾਸਤੇ ਔਰ ਉੱਥੇ ਬੜਾ ਵੱਡਾ ਚਿਹਰਾ ਜਿਹੜਾ ਭਾਜਪਾ ਦੀ ਸਰਕਾਰ ਦਾ ਹਰਿਆਣਾ ਦੇ ਵਿੱਚ ਫੇਰਕਾਬ ਹੋਇਆ ਔਰ ਇੱਕ ਦਲਿਤ ਵਿਰੋਧੀ ਚਿਹਰਾ ਜਿਹੜਾ ਉਹਨਾਂ ਦਾ ਸਾਫ਼ ਸਾਹਮਣੇ ਨਿਕਲ ਕੇ ਆਇਆ ਹੈ ਔਰ ਅੱਜ ਕਾਂਗਰਸ ਪਾਰਟੀ ਚਾਹੇ ਉਹ ਸਾਡੇ ਸਰਕਾਰਯੋਗ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਖੜਗੇ ਸਾਹਿਬ ਸੋਨੀਆ ਗਾਂਧੀ ਜੀ ਚਟਾਨ ਦੀ ਤਰ੍ਹਾਂ ਉਸ ਪਰਿਵ ਹਰੋ ਇਨਸਾਨ ਜੋ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦਾ ਉਹ ਭਾਵੇਂ ਸਾਡੇ ਏਡੀਜੀਪੀ ਪੂਰਨ ਕੁਮਾਰ ਜੀ ਦੇ ਨਾਲ ਇਸ ਸੰਘਰਸ਼ ਦੇ ਵਿੱਚ ਜਿਹਨਾਂ ਕਰ ਇਨਸਾਫ ਦੀ ਮੰਗ ਕਰਾਉਂਦੀ ਕਾਂਗਰਸ ਪਾਰਟੀ ਚਟਾਨਾਂ 'ਤੇ ਖੜੀ ਹੈ ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਟੈਸਟ ਹੋਰ ਵੀ ਤਿੱਖਾ ਕਰਨਾ ਪਿਆ ਦਾ ਜ਼ਰੂਰ ਕਰਾਂਗੇ ਸਾਜ ਏਡੀਜੀਪੀ ਵੱਲੋਂ ਜਿਹੜਾ ਆਪਣਾ ਕੁਝ ਵਿਸੂਖਣ ਕੀਤਾ ਗਿਆ ਉਸ ਨੂੰ ਕੀ ਇਹ ਬੜੀ ਨੰਦਨੀਆ ਗੱਲ ਹੈਗੀ ਹੈ ਜੀ ਤੁਸੀਂ ਬੀਜੇਪੀ ਸਰਕਾਰ ਦੇਖੋ ਜੀ ਸਾਡਾ ਦਲਿਤ ਵੀਰ ਜੋ ਕਿ ਇਹ ਕਿ ਡੀਜੀਪੀ ਐਡੀਜੀਪੀ ਪਦੇ ਪੋਸਟ ਤੇ ਸੀਗੇ ਜੀ ਜੇ ਉਹਨਾਂ ਨੂੰ ਨਹੀਂ ਇਨਸਾਫ ਮਿਲ ਸਕਦਾ ਬੀਜੇਪੀ ਉਹਨਾਂ ਨੂੰ ਨਹੀਂ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਦੇ ਸਕਦੀ ਤੇ ਤੁਸੀਂ ਦੇਖ ਲਓ ਦੇਸ਼ ਦੇ ਵਿੱਚ ਕੀ ਹੋ ਰਿਹਾ ਜੀ